ਅੱਛਾ ਅੱਛਾ।
ਹਾਂਜੀ, ਮੈਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਜ਼ਿਲ੍ਹਾ ਸੈਕਟਰੀ ਅਤੇ ਮੇਰੇ ਨਾਲ ਜ਼ਿਲ੍ਹਾ ਮੀਤ ਪ੍ਰਧਾਨ ਜਸਵੀਰ ਕੌਰ। ਅਸੀਂ ਸਮੂਹ ਆਂਗਣਵਾੜੀ ਵਰਕਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਤੋਂ ਆਏ ਹਾਂ। ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਜੀ ਕੋਲ ਇੱਕ ਡਿਮਾਂਡ ਲੈ ਕੇ ਆਏ ਹਾਂ ਕਿ ਉਹਨਾਂ ਨੇ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਆਉਂਦੇ ਸਾਰ ਹੀ ਅਸੀਂ ਤੁਹਾਡੀ ਸੈਲਰੀ ਜਿਹੜੀ ਆ ਉਹ ਦੁੱਗਣੀ ਕਰ ਦੇਵਾਂਗੇ, ਮਾਣ ਭੱਤਾ, ਪਰ ਉਹ ਹਜੇ ਤੱਕ ਨਹੀਂ ਹੋਇਆ। ਅਸੀਂ ਇੱਕ ਉਹ ਵੀ ਮੰਗ ਉਹਨਾਂ ਨੂੰ ਯਾਦ ਕਰਵਾਉਣੀ ਆ ਅਤੇ ਇੱਕ ਗ੍ਰੈਜੂਟੀ ਦਾ ਸੁਪਰੀਮ ਕੋਰਟ ਵੱਲੋਂ ਔਡਰ ਹੋ ਚੁੱਕਾ ਹੈ, ਪਰ ਉਹ ਸਾਨੂੰ ਕਿਸੇ ਨੂੰ ਗ੍ਰੈਜੂਟੀ ਨਹੀਂ ਦਿੱਤੀ ਗਈ। ਅਸੀਂ ਉਹ ਵੀ ਅੱਜ ਮੰਗ ਰੱਖਣੀ ਆ ਕਿ ਤੁਹਾਨੂੰ ਯਾਦ ਕਰਵਾਉਣ ਲਈ ਅਸੀਂ ਉਹਨਾਂ ਨੂੰ ਇੱਥੇ ਆਏ ਹਾਂ ਕਿ ਸਾਨੂੰ ਗ੍ਰੈਜੂਟੀ ਵੀ ਲਾਗੂ ਕੀਤੀ ਜਾਵੇ ਪੂਰੇ ਪੰਜਾਬ ਵਿੱਚ। ਇੱਕ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ, ਤਿੰਨ ਤੋਂ ਛੇ ਸਾਲ ਦੇ ਸਾਡੇ ਆਂਗਣਵਾੜੀ ਸਕੂਲ ਦੇ ਜਿਹੜੇ ਬੱਚੇ ਆ, ਉਹ ਇਹਨਾਂ ਨੇ ਸਾਡੇ ਮਤਲਬ ਸਰਕਾਰੀ ਸਕੂਲਾਂ 'ਚ ਦੇ ਦਿੱਤੇ ਨੇ, ਅਤੇ ਜਦ ਕਿ ਉਹਨਾਂ ਦਾ ਜੋ ਵੀ ਛੇ ਸੇਵਾਵਾਂ ਹੈ, ਜੋ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਆ, ਭਾਰ ਕਰਨਾ ਹੈ ਜਾਂ ਕੋਈ ਗਰੋਥ ਦਾ ਹੋਰ ਵੀ ਜੋ ਕੰਮ ਹੈ ਸਿਹਤ ਦੇ, ਉਹ ਅਸੀਂ ਆਪ ਕਰੀਦੇ ਆ, ਆਂਗਣਵਾੜੀ 'ਚ ਕਰਦੇ। ਅਗਰ ਬੱਚਾ ਜੇ ਉੱਧਰ ਜਾਏਗਾ ਤਾਂ ਇਸ ਨਾਲ ਬੱਚੇ ਦੀ ਸਿਹਤ 'ਤੇ ਬੁਰਾ ਪ੍ਰਭਾਵ ਪਏਗਾ। ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਬੱਚੇ ਸਾਨੂੰ ਵਾਪਸ ਕੀਤੇ ਜਾਣ ਆਂਗਣਵਾੜੀ 'ਚ। ਅਤੇ ਇੱਕ ਰਾਸ਼ਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਪਿਛਲੇ ਮਹੀਨੇ ਤਾਂ ਬਹੁਤ ਜ਼ਿਆਦਾ ਸਾਨੂੰ ਦਿੱਕਤ ਆਈ ਹੈ। ਅਸੀਂ ਕਾਪੀਆਂ ਵੀ ਲੈ ਕੇ ਆਏ ਹਾਂ ਅਤੇ ਪਿੰਡ ਦੇ ਲੋਕਾਂ ਨੇ ਮਨਾ ਕਰ ਦਿੱਤਾ ਹੈ, ਸ਼ਹਿਰ ਦੇ ਲੋਕਾਂ ਨੇ, ਕਿ ਅਸੀਂ ਰਾਸ਼ਨ ਜਿਹੜਾ ਆਂਗਣਵਾੜੀ ਸੈਂਟਰਾਂ ਤੋਂ ਨਹੀਂ ਲੈਣਾ, ਕਿਉਂਕਿ ਉਹ ਥੋੜ੍ਹੇ ਜਿਹੇ ਕੁਆਲਿਟੀ ਦੇ ਵਿੱਚ ਉਹਦੇ ਫਰਕ ਹੈ ਅਤੇ ਉਹਦੇ ਵਿੱਚ ਸਮੈਲ ਵੀ ਹੋਰ ਤਰ੍ਹਾਂ ਦੀ ਆਉਂਦੀ ਹੈ ਅਤੇ ਬੱਚਿਆਂ ਨੂੰ ਉਹ ਟੇਸਟ ਬਿਲਕੁਲ ਨਹੀਂ ਲੱਗਦਾ। ਅਸੀਂ ਡੀ ਪੀ ਓ ਸਾਹਿਬ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਸੀ ਡੀ ਪੀ ਓ ਸਾਹਿਬ ਨੂੰ ਆਪਣੇ NAWANSHAHR ਨੂੰ ਅਸੀਂ ਲਿਖ ਕੇ ਦਿੱਤਾ ਹੈ ਅਤੇ ਬਲਾਚੌਰ ਦੇ ਵਿੱਚੋਂ ਅਤੇ BANGA ਦੇ ਵਿੱਚੋਂ ਸਮਾਨ ਵਾਪਸ ਵੀ ਕਰਵਾਇਆ ਗਿਆ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕੀਤਾ ਜਾਵੇ ਅਤੇ ਉਹਨਾਂ ਨੂੰ ਵਧੀਆ ਰਾਸ਼ਨ ਮੁਹੱਈਆ ਕਰਵਾਇਆ ਜਾਵੇ, ਤਾਂ ਜੋ ਕੁਪੋਸ਼ਣ ਲਈ ਜਿਹੜੇ ਆਂਗਣਵਾੜੀ ਜਾਣੇ ਜਾਂਦੇ ਪਏ ਦੂਰ ਕਰਦੇ ਕੁਪੋਸ਼ਣ, ਉਹ ਦੂਰ ਕੀਤਾ ਜਾਵੇ।
ਮੈਡਮ ਜੀ, ਤੁਹਾਨੂੰ ਲੱਗਦਾ ਕਿ ਅੱਜ ਤੁਹਾਨੂੰ ਮਿਲਣ ਦੇਣਗੇ ਪੰਜਾਬ ਦੇ ਮੁੱਖ ਮੰਤਰੀ ਨੂੰ?
ਸਰ, ਅਸੀਂ ਤਾਂ ਆਏ ਹਾਂ ਵੀ ਸ਼ਾਂਤੀਪੂਰਵਕ ਅਸੀਂ ਮਿਲਣਾ ਚਾਹੁੰਦੇ ਹਾਂ, ਪਰ ਤੁਹਾਨੂੰ ਪਤਾ ਸਾਡੀ ਜਥੇਬੰਦੀ ਵੀ ਜੇ ਸਾਨੂੰ ਇੱਦਾਂ ਨਹੀਂ ਮਿਲਣ ਦਿੱਤਾ ਤਾਂ ਅਸੀਂ ਸਾਰੀਆਂ ਕੁੜੀਆਂ ਆਈਆਂ, ਫਿਰ ਦੂਜੀ ਤਰ੍ਹਾਂ ਵੀ ਸਾਨੂੰ ਜੀ ਆਉਂਦਾ ਜੀ ਮਿਲਣਾ, ਕਿਉਂਕਿ ਵੋਟਾਂ ਵੇਲੇ ਤਾਂ ਸਾਡੇ ਨਾਲ ਬਹੁਤ ਵਾਅਦੇ ਹੋਏ ਆ, ਪਰ ਹੁਣ ਸਰ ਫਿਰ ਇੱਦਾਂ ਸਾਨੂੰ ਦੇਖੋ ਕਿੰਨਾ ਟਾਈਮ ਹੋ ਗਿਆ, ਸਾਡੀ ਇੱਕ ਵੀ ਡਿਮਾਂਡ ਪੂਰੀ ਨਹੀਂ ਕੀਤੀ ਗਈ। ਬਾਰ-ਬਾਰ ਮੀਟਿੰਗ ਦਾ ਦੇ ਕੇ ਟਾਈਮ ਸਾਡੇ ਲੀਡਰਾਂ ਨੂੰ, ਪੰਜਾਬ ਦਿਆਂ ਨੂੰ ਪੋਸਟਪੋਨ ਕੀਤਾ ਜਾਂਦਾ ਮੀਟਿੰਗ ਦਾ ਟਾਈਮ।
ਨਹੀਂ, ਜਿਹੜੀ ਤੁਸੀਂ ਲੋਕਲ ਬਾਡੀ ਨਾਲ ਕਿਸੇ ਨਾਲ ਗੱਲ ਕੀਤੀ ਕਿ ਮੰਗ?
ਹਾਂਜੀ ਹਾਂਜੀ, ਅਸੀਂ ਇਹਦੇ ਬਾਰੇ ਆਪਣੇ ਬੱਲੂ ਭਾਜੀ ਹੋਣਾ ਨਾਲ ਗੱਲ ਕੀਤੀ ਆ। ਉਹ ਕਹਿੰਦੇ ਅਸੀਂ ਤੁਹਾਡਾ ਜ਼ਰੂਰ ਅੱਗੇ ਜਿਹੜਾ ਮੰਗ ਪੱਤਰ ਦਵਾਵਾਂਗੇ ਅਤੇ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਸਾਨੂੰ ਭਰੋਸਾ ਹੈ ਕਿ ਉਹ ਜ਼ਰੂਰ ਕਰਵਾਉਣਗੇ।